ਗੁਰੂ ਗ੍ਰੰਥ ਸਾਹਿਬ ਪੜੋ ਕੀ ਲਿਖਿਆ ਉਹਦੇ ਚ ਮੈਂ ਕਈ ਵਾਰੀ ਪਾਠੀ ਨੂੰ ਮੈਂ ਤਾਂ ਪਾਠੀ ਨਹੀਂ ਨਹੀਂ ਮੈਂ ਗ੍ਰੰਥੀ ਆ ਮੈਂ ਉਹਨਾਂ ਨੂੰ ਪੁੱਛਿਆ ਕਈ ਵਾਰੀ ਮੈਂ ਕਿਹਾ ਤੁਸੀਂ ਯਾਰ ਮਨੁਸਿਮਰਤੀ ਬਾਰੇ ਜਾਣਦੇ ਆਂ ਕੰਧਿਆ ਨਾਂ ਵੀ ਤੇ ਫਿਰ ਮੈਂ ਕਿਹਾ ਤੂੰ ਯਾਰ ਪਾਠੀ ਕਹਾ ਦੇਗਾ ਜਦੋਂ ਤੈਨੂੰ ਮਨੁਸਿਮਰਤੀ ਦਾ ਹੀ ਨਹੀਂ ਪਤਾ ਫਿਰ ਤੈਨੂੰ ਪਾਠੀ ਕਹਾ ਦੇਗਾ ਕਿਉਂਕਿ ਉੱਥੇ ਵੀ ਇਹੀ ਹੈ ਲਿਖਿਆ ਹੋਇਆ ਹੀ ਪੜਿਆ ਹੈ ਦੱਸਿਆ ਕਿਸੇ ਨੇ ਨਹੀਂਗਾ ਸਤਿਗੁਰੂ ਕਬੀਰ ਸਾਹਿਬ ਦਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਣ ਲਿਓ ਕੀ ਕਹਿੰਦਾ ਕਹਿੰਦਾ ਕਿ ਜਦੋਂ ਇੱਥੇ ਆਰੀਆ ਆਏ ਤਾਂ ਉਹਨਾਂ ਨੇ ਚਾਰ ਵਰਨ ਬਣਾਏ ਤੇ ਚਾਰ ਵੇਦ ਬਣਾਏ ਬ੍ਰਾਹਮਣ, ਖਸ਼ਤਰੀ, ਵੈਸ਼ ਤੇ ਸ਼ੂਦਰ ਬ੍ਰਾਹਮਣ ਚ ਬ੍ਰਾਹਮਣ ਆ ਗਿਆ ਖਸ਼ਤਰੀ ਠੱਕ ਰਾਜਪੂਤ ਆ ਗਿਆ ਵੈਸ਼ ਚ ਬਣੀਆਂ ਆ ਗਿਆ ਤੇ ਸ਼ੂਦਰ ਚ ਸਾਡੇ ਕਾਂਸ਼ੀ ਰਾਮ ਜੀ ਨੇ ਨਾਰਾ ਦਿੱਤਾ ਸੀਗਾ ਅੱਜ ਤੋਂ 30 ਸਾਲ ਪਹਿਲਾਂ ਕਹਿੰਦਾ ਸਿੰਘੀ ਕਾਟ ਤੋਂ ਲੈ ਕੇ ਜੱਟ ਜਾਟ ਤੇ ਦਲ ਤਾਂ ਦੀ ਹੈ ਇੱਕ ਜਮਾਤ ਪਰ ਨਾ ਜੱਟਾਂ ਨੇ ਸੁਣੀ ਸਾਡੀ ਗੱਲ ਤੇ ਨਾ ਜਾਟਾਂ ਨੇ ਸੁਣੀ ਤੇ ਨਾ ਹੀ ਇਹਨਾਂ ਲੋਕਾਂ ਨੇ ਇੱਕ ਜਮਾਤ ਬਣਨ ਦਿੱਤੀ ਕਾਸ਼ੀ ਰਾਮ ਤੁਰ ਗਿਆ ਪਰ ਇੱਕ ਜਮਾਤ ਨਹੀਂ ਬਣਨ ਦਿੱਤੀ ਉਹ ਕਹਿੰਦਾ ਸੀ ਸਾਰੇ ਇੱਕ ਆ ਤੇ ਹੈ ਵੀ ਕਿਉਂਕਿ ਦੇਖਦਾ ਜੱਟ ਵੀ ਸ਼ੁੱਧਰ ਹੈ ਜਾਟ ਵੀ ਸ਼ੁੱਧਰ ਹੈ ਕਮਿਆਰ ਸਨਿਆਰ ਲੋਹਾਰ ਤਖਾਨ ਨਾਈ ਛੀਂਬਾ ਮਰਵੀ ਚਮਾਰ ਧਾਨਕਾ ਸੈਸੀ ਬੌਰੀਆ ਬਾਜੀਗਰ ਔਰ ਜੱਟ ਜਾਟ ਇਹ ਸਾਰੇ ਦੇ ਸਾਰੇ ਇਹ ਸ਼ੁੱਧਰ ਹੈ हरियाणा ਚ ਕੱਲੇ ਦੇਵੀ لال ਤੋਂ ਬਿਨਾ ਕਿਸੇ ਰਾਜਨੀਤਿਕ ਨੇਤਾ ਨੇ ਮੰਨਿਆ ਨਹੀਂ ਵੀ ਅਸੀਂ ਸ਼ੁਦਰ ਹਾਂ ਕੱਲਾ ਦੇਵੀ لال ਨੇ ਮੰਨਿਆ ਸੀ ਹੋਰ ਅੱਜ ਤੱਕ ਮੇਰੀ ਨਿਗਾਹ 'ਚ ਆਇਆ ਨਹੀਂ ਕੋਈ जाट ਨੇਤਾ ਜਿਹੜੇ ਨੇ ਕਿਹਾ ਹੋਵੇ ਵੀ ਇਹ जाट ਜਿਹੜਾ ਸ਼ੁਦਰ ਹੈ ਨਹੀਂ ਮੰਨਦੇ ਤਾਂ ਕੀ ਸੀਗਾ ਜਦੋਂ ਉਹਨਾਂ ਨੇ ਚਾਰ ਵੇਦ ਬਣਾਏ ਤਾਂ ਕਬੀਰ ਸਾਹਿਬ ਕਹਿੰਦਾ ਹੈ ਕਿ ਜਿੱਦੇ ਵੇਦ ਸੀਗੇ ਨਾ ਉਹਦੇ ਦਾ ਸਾਡੇ ਪੁਰਖਿਆਂ ਨੇ ਢਾ ਲਿਆ ਸੀ ਇਹਨਾਂ ਨੂੰ ਇਹ ਇਹ ਗੱਲ ਤੁਹਾਨੂੰ ਕੋਈ ਰਾਜਨੀਤਿਕ ਨੇਤਾ ਨਹੀਂ ਦੱਸੂਗਾ ਉਹਨ ਮਨੁਸਿਮਰਤੀ ਲਿਖਤੀ ਪਹਿਲਾਂ ਤਾਂ ਚਾਰ ਵਰਨ ਸੀਗੇ ਫਿਰ ਉਹਨੇ ਸਾਨੂੰ ਜਾਤਾਂ 'ਚ ਵੰਡਤਾ 6643 ਜਾਤਾਂ 'ਚ ਸਾਨੂੰ ਵੰਡਤਾ ਮਨੁਸਿਮਰਤੀ ਦੇ ਤਹਿਤ ਤਕਵੀਰ ਸਾਹਿਬ ਨੇ ਦੇਖਿਆ ਵੀ ਯਾਰ ਇਹ ਤਾਂ ਬਹੁਤ ਵੱਡਾ ਪਾੜਾ ਪਾਤਾਗਾ ਮਨੁਸਿਮਰਤੀ ਨੇ ਤਾਂ ਉਹਨੇ ਦੁਖੀ ਹੋ ਕੇ ਇੱਕ ਸ਼ਲੋਕ ਬੋਲਿਆ ਕਹਿੰਦਾ ਬੇਦਕੀ ਪੁੱਤਰੀ ਸਿਮਰਤ ਭਾਈ ਕਹਿੰਦਾ ਬੇਦ ਸੀਗੇ ਇਹਨਾਂ ਨੂੰ ਸਾਡੇ ਪੁਰਖਿਆਂ ਨੇ ਤੋੜਤਾ ਸੀਗਾ ਸਿਸਟਮ ਲੇਕਿਨ ਆ ਜਿਹੜੀ ਬੇਦ ਦੀ ਪੁੱਤਰੀ ਜੰਮ ਪਈ ਇਹ ਮਨੂ ਸਿਮਰਤੀ ਲਿਖੀ ਗਈ ਇਹਨੇ ਬੇੜਾ ਧੋਦਾ ਕਹਿੰਦਾ ਇਹ ਮੈਂ ਨਹੀਂ ਕਹਿੰਦਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਬੇਦਗੀ ਪੁਤਰੀ ਸਿਮਰਤ ਭਾਈ ਲੈ ਸੰਕਲ ਜੇਵਰੀ ਲੈ ਆਈ ਕੱਟਿਆ ਨਾ ਕੱਟੇ ਤੋੜਿਆ ਨਾ ਟੁੱਟੇ ਸ਼ਾ ਸਾਪਣ ਵਣ ਜੱਗ ਕੋ ਖਾਈ ਕਹਿੰਦਾ ਮਨੂ ਸਿਮਰਤੀ ਨੇ ਜਾਤ ਨਾ ਜਿਹੜੀ ਇਹੋ ਜੀ ਬਣਾਤੀ ਇਹ ਜਾਤ ਨਾ ਸਾਲੀ ਕੱਟਿਆ ਕੱਟਦੀ ਐ ਨਾਏ ਤੋੜਿਆ ਟੁੱਟਦੀ ਐ ਇਹ ਸਪਨੇ ਬਣ ਕੇ ਨੇ ਸਾਡੇ ਸਾਰੇ ਜੱਗ ਨੂੰ ਖਾ ਲਿਆ ਇਹ ਕਿਸ ਲੋਕਾਂ ਦਾ ਕਹਿੰਦਾ ਬਹੇ ਬਹਾਏ ਜਾ ਰਹੇ ਹਮ ਬੇਦਨ ਕੇ ਸਾਥ ਰਸਤੇ ਮੇ ਸਤਗੁਰ ਮਿਲਾ ਦੀਪਕ ਦੀਨਾ ਹੱਥ ਕਹਿੰਦਾ ਸਾਰੀ ਦੁਨੀਆ ਬੇਦਾਂ ਦੇ ਤਹਿਤ ਹੈ ਇਹ ਜਿਹਾ ਬੰਬਰਾਂ ਦੇ ਵਿੱਚ ਸਾਰੀ ਦੁਨੀਆ ਚੱਲਦੀ ਸੀ ਉਵੇਂ ਕਹਿੰਦਾ ਮੈਂ ਚੱਲਿਆ ਜਾਂਦਾ ਸੀ ਆ ਪਰ ਮੈਨੂੰ ਜਦੋਂ ਸਤਗੁਰ ਮਿਲਿਆ ਉਹਨੇ ਇੱਕ ਤਰ੍ਹਾਂ ਦਾ ਦੀਵਾ ਰੱਖਤਾ ਹੱਥ ਤੇ ਤੇ ਰੋਸ਼ਨੀ ਪੈਦਾ ਹੋ ਗਈ ਮੈਨੂੰ ਰਸਤਾ ਨਜ਼ਰ ਆ ਗਿਆ ਜਦੋਂ ਰਸਤਾ ਨਜ਼ਰ ਆ ਗਿਆ ਫਿਰ ਕਹਿੰਦਾ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਕਹੇ ਕਬੀਰ ਜਬ ਜਾਣਿਆ ਜਾਣਿਆ ਤੋ ਮਨ ਮੰਨਿਆ ਕਹਿੰਦਾ ਪਹਿਲਾਂ ਤਾਂ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਜੀ ਰਸਤਾ ਮਾਰਗ ਕੀ ਹੈ ਫਿਰ ਜਦੋਂ ਮੈਂ ਜਾਣਿਆ ਮੇਰੇ ਮਨ ਨੂੰ ਤਸੱਲੀ ਹੋ ਗਈ ਮੇਰੇ ਮਨ ਨੂੰ ਪੱਕਾ ਵਿਸ਼ਵਾਸ ਹੋ ਗਿਆ ਵੀ ਰਸਤਾ ਸਹੀ ਹੈ ਜਾਣਿਆ ਜਾਣਿਆ ਤੋਂ ਮਨ ਮੰਨਿਆ ਮਨ ਮੰਨਣਾ ਲੋਕ ਨਾ ਪਤੀਜੇ ਲੋਕ ਨਾ ਪਤੀਜੇ ਤਾਂ ਕੀ ਕੀਜੇ ਕਹਿੰਦਾ ਜਦੋਂ ਮੈਂ ਜਾ ਕੇ ਲੋਕਾਂ ਨੂੰ ਦੱਸਦਾ ਲੋਕ ਸੁਣਨ ਨੂੰ ਤਿਆਰ ਨਹੀਂ ਲੋਕ ਮੰਨਣ ਨੂੰ ਤਿਆਰ ਨਹੀਂ ਕਹਿੰਦਾ ਦਫਾ ਹੋਣ ਯਾਰ ਨਹੀਂ ਮੰਨਦੇ ਤਾਂ ਪਰ ਕਬੀਰ ਸਾਹਿਬ ਤੂੰ ਮੰਨ ਇਸ ਕਰਕੇ ਕਰਨਲ ਸਿੰਘ ਨੂੰ 40 ਸਾਲ ਹੋ ਗਏ ਸਾਡੇ ਲੋਕਾਂ ਦੇ ਮੱਥਾ ਮਾਰਦਿਆਂ ਨੂੰ ਪਰ ਸਾਡੇ ਲੋਕਾਂ ਨੇ ਉਹਨੀ ਗੱਲ ਨੂੰ ਨਹੀਂ ਸਵੀਕਾਰਿਆ ਨਹੀਂ ਮੰਨਿਆ ਅਸੀਂ ਆਖਿਆ ਕੋਈ ਮੰਨੇ ਨਾ ਮੰਨੇ ਯਾਰ ਅਸੀਂ ਨਹੀਂ ਖੜਾ ਛੱਡਣਾ ਜਾਂਉਂਦੇ ਜੀ ਤਾਈ ਅਸੀਂ ਜਿਹੜਾ ਮਾਰਗ ਗੁਰੂਆਂ ਨੇ ਦੱਸਿਆ ਹੈ ਅਸੀਂ ਲੋਕਾਂ ਦੇ ਵਿੱਚ ਜਾ ਕੇ ਕਹਿਣੇ ਕਹਿਣਾ ਹੈਗਾ ਹੁਣ ਇਹ ਇਹਦੇ ਵਿੱਚ ਦੱਸੇ ਨੇ ਕਿੱਥੇ ਕਬੀਰ ਨੇ ਰੱਬ ਦੀ ਗੱਲ ਕੀਤੀ ਵੀ ਆ ਬੈਠਾ ਰੱਬ ਭਾਲ ਲੈ ਤੂੰ ਪਰ ਉਹਨਾਂ ਦੇ ਹੱਥ ਚ ਜਿੰਨਾ ਚ ਉਹ ਉਹ ਰੱਬ ਤੋਂ ਬਿਨਾ ਇੱਕ ਅੰਚ ਨਹੀਂ ਦੂਰ ਜਾਂਦੇਗੇ ਸਤਿਗੁਰੂ ਕਬੀਰ ਦਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਕਹਿੰਦਾ ਨਰਪਤਿ ਇਕ ਸੰਗਾਸਨ ਸੁਇਆ ਨਰਪਤਿ ਇਕ ਸੰਗਾਸਨ ਸੁਇਆ ਸੁਪਨੇ ਭਇਆ ਭਿਖਾਰੀ ਅਚੂਤ ਰਾਜ ਵਿਸਰਤ ਦੁਖ ਪਾਇਓ ਸੋ ਗਦ ਭਈ ਹਮਾਰੀ ਕੀ ਕਹਿੰਦਾ ਕਹਿੰਦਾ ਰਾਜਾ ਪਰਜਾ ਦਾ ਰਾਜਾ ਆਪਜੇ ਸੰਗਾਸਨ ਤੇ ਬੈਠਾ ਬੈਠਾ ਸੌ ਗਿਆ ਨਰਪਤਿ ਇਕ ਸੰਗਾਸਨ ਸੁਇਆ ਸੁਪਨੇ ਭਇਆ ਭਿਖਾਰੀ ਅਚੂਤ ਰਾਜ ਬਿਸਰਤ ਦੁੱਖ ਪਾਇਓ ਕਹਿੰਦਾ ਜਿਵੇਂ ਅਸ਼ੂਤਾਂ ਦਾ ਰਾਜ ਹੁੰਦਾ ਸੀਗਾ ਨਾ ਉਹ ਚਲਾ ਗਿਆ ਉਹ ਅਜ ਦੁੱਖ ਪਾ ਰਿਹਾ ਸੂਗਤ ਪਈ ਹਮਾਰੀ ਐਸੂਤ ਰਾਜ ਐਸੂਤ ਰਾਜ ਬਿਸਰਤ ਦੁੱਖ ਪਾਇਓ ਜਦੋਂ ਕਹਿੰਦਾ ਉਹ ਉਹਦਾ ਸੁਪਨੇ ਚ ਰਾਜ ਗਿਆ ਸਾਡਾ ਹਕੀਕਤ ਚ ਰਾਜ ਗਿਆ ਤਾਂ ਸਾਡਾ ਇਹ ਹਾਲਾਤ ਹੈ ਦਾਦ ਦੇਖ ਹਰ ਕੋਈ ਹਸਾ ਏ ਏ ਏ ਰਵਿਦਾਸ ਜੀ ਦਾ ਸ਼ਲੋਕ ਹੈ ਕਹਿੰਦਾ ਕਹਿੰਦਾ ਜਿੰਨਾ ਲੋਕਾਂ ਨੇ ਸਾਡੀ ਇਹ ਦਸ਼ਾ ਕਰਤੀ ਹੈ ਨਾ ਭੁੱਖੇ ਨੰਗਿਆਂ ਦੀ ਉਹ ਫਿਰ ਜਦ ਅਸੀਂ ਜਾਂਦੇ ਆ ਸਾਡੇ ਸਾਡੇ ਗਿੱਟਿਆਂ ਨਾਲ ਗਿੱਟੇ ਖੜਕਦੇ ਆ ਅੰਦਰ ਨੂੰ ਧਸੀਆਂ ਹੋਈਆਂ ਅੱਖਾਂ ਠੀਕ ਹੈ ਸੁੱਕੇ ਹੋਏ ਜਵਾੜੇ 파ਟੇ ਹੋਏ ਕੱਪੜੇ ਹੈ ਜੀ ਤੇ ਜਦੋਂ ਅਸੀਂ ਜਾਂਦੇ ਆ ਨਾ ਤੇ ਫਿਰ ਜਿਹਨੇ ਸਾਡੀ ਇਹ ਦਸ਼ਾ ਕੀਤੀ ਹੈ ਉਹ ਦੇਖ ਕੇ ਹੱਸਦਾ ਹੈ ਦਾਦ ਦੇਖ ਹਰ ਕੋਈ ਹੱਸੇ ਫਿਰ ਰਵਿਦਾਸ ਜੀ ਕੀ ਕਹਿੰਦੇ ਆ ਕਹਿੰਦੇ ਪਰਾਧীনਤਾ ਪਾਪ ਹੈ ਜਾਨ ਲਿਓ ਰੇ ਮੀਤ ਰਵਿਦਾਸ ਦਾਸ ਪ੍ਰਾਯ ਧੀਨ ਸੇ ਕੌਣ ਕਰ ਰਿਹਾ ਤ੍ਰੀ ਦੱਸ ਇੱਥੇ ਕਿਹੜੇ ਰੱਬ ਦੀ ਗੱਲ ਕੀਤੀ ਹੈ ਉਹ ਕਹਿੰਦਾ ਪਰਾਏ ਦੇ ਅਧੀਨ ਰਹਿਣਾ ਪਾਪ ਹੀ ਨਹੀਂ ਬਲਕਿ ਮਹਾਪਾਪ ਹੈ ਮੈਂ ਮੇਰੇ ਪੱਲਿਓਂ ਨਹੀਂ ਬਣਾ ਕੇ ਕਹ ਰਿਹਾ ਇਹ ਉਹਨਾਂ ਮਹਾਪੁਰਸ਼ਾਂ ਦੇ ਉਹਨਾਂ ਦੇ ਸ਼ਲੋਕ ਹੈ ਪਰਾਏ ਦੀਨ ਪਰਾਧਿਨਤਾ ਪਰਾਏ ਦੇ ਧੀਨ ਰਹਿਣਾ ਪਾਪ ਹੈ ਕਹਿੰਦਾ ਗੁਲਾਮ ਰਹਿਣਾ ਪਾਪ ਹੈ ਪਰਾਧਿਨਤਾ ਪਾਪ ਹੈ ਜਾਣ ਲਿਓ ਰੇ ਮੀਤ ਮੇਰੇ ਮਿੱਤਰ ਮੇਰੇ ਦੋਸਤੋ ਜਾਣ ਲਓ ਗੁਲਾਮੀ ਮਹਾਪਾਪ ਹੈ रविदास दास ਪ੍ਰੈ ਜੀਨ ਸੇ ਕੌਣ ਕਰੇ ਹੈ ਪ੍ਰੀਤ ਕਹਿੰਦਾ ਗੁਲਾਮ ਆਦਮੀ ਕੋਈ ਪ੍ਰੀਤ ਨਹੀਂ ਕਰਦਾ ਮੈਂ ਜਿਹੜੇ ਸਮਾਜ ਦੇ ਵਿੱਚ ਜਨਮਿਆ ਹਾਂ ਕੋਈ ਪ੍ਰੀਤ ਨਹੀਂ ਕਰਦਾ ਉਸ ਨੂੰ ਰਾਜਾ ਨਗਰਮਲ ਦੇ ਕੋਲ ਜਾ ਕੇ ਇਹਨਾਂ ਨੇ ਸ਼ਿਕਾਇਤ ਕਰਤੀ ਪੰਡਤਾਂ ਨੇ ਕਹਿੰਦੇ ਜੀ ਰਵਿਦਾਸ ਹੈ ਜਿਹੜਾ ਇਹ ਤਾਂ ਸੰਖਪੂਰ ਦਾ ਹੈ ਇਹ ਥੋਤੀ ਬੰਦਾ ਹੈ ਇਹ ਮੱਥੇ ਤਿਲਕ ਲਾਉਂਦਾ ਹੈ ਇਹ ਇਹ ਸਾਨੂੰ ਪੰਡਤਾਂ ਨੂੰ ਛਡਾਉਂਦਾ ਹੈ ਨਗਰਮਲ ਨੇ ਬੁਲਾਇਆ ਕਹਿੰਦਾ ਰਵਿਦਾਸ ਬਾਈ ਤੇਰਾ ਕੰਮ ਤਾਂ ਛੁਦਰਾਂ ਦਾ ਕੰਮ ਤਾਂ ਨਹੀਂ ਹੈਗਾ ਇਹ ਉਹ ਕਹਿੰਦਾ ਜੀ ਦੱਸੋ ਕਹਿੰਦਾ ਵੀ ਇਹ ਪੰਡਤ ਕਹਿੰਦੇ ਸਾਡੀ ਸਾਨੂੰ ਚਦਾਉਂਦਾ ਹੈਗਾ ਤੇ ਇਹ ਇਹ ਕਹਿੰਦੇ ਵੀ ਸ਼ੁਧਰਾਂ ਦਾ ਕੰਮ ਨਹੀਂ ਹੈ ਉਹਨੇ ਉੱਥੇ ਸ਼ਲੋਕ ਬੋਲਿਆ ਕਹਿੰਦਾ ਮਸਜਿਦ ਸੇ ਕੁਛ ਗਿਣ ਨਹੀਂ ਮੰਦਰ ਸੇ ਨਹੀਂ ਪਿਆਰ ਦੋਨੋਂ ਮੇਂ ਅੱਲਾ ਰਾਮ ਨਹੀਂ ਕਹ ਰਵਿਦਾਸ ਚਮਾਰ ਉਹਨੇ ਮੈਂ ਥੋੜੀ ਕਿਹਾ ਉਹ ਕਹਿੰਦਾ ਇਹਨਾਂ ਦੇ ਮੰਦਰ ਚ ਵੀ ਰਾਮ ਹੈ ਨਹੀਂ ਤੇ ਇਹਨਾਂ ਦੀ ਮਸਜਿਦ ਚ ਵੀ ਅੱਲਾ ਹੈ ਨਹੀਂ ਮੰਦਰ ਸੇ ਕੁਛ ਧਿੰਨ ਨਹੀਂ ਕਹਿੰਦਾ ਮੈਨੂੰ ਹਿੰਦੂਆਂ ਨਾਲ ਕੋਈ ਘਿਰਨਾ ਨਹੀਂ ਤੇ ਨਾ ਹੀ ਮੁਸਲਮਾਨਾਂ ਨਾਲ ਪਿਆਰ ਹੈ ਮੰਦਰ ਸੇ ਕੁਛ ਧਿੰਨ ਨਹੀਂ ਮਸਜਿਦ ਸੇ ਨਹੀਂ ਪਿਆਰ ਦੋਨੋਂ ਮੇ ਅੱਲਾ ਰਾਮ ਨਹੀਂ ਕਹੇ ਰਵਿਦਾਸ ਚਮਾ ਉਹ ਕਹਿੰਦਾ ਯਾਰ ਕਮਾਲ ਆ ਫਿਰ ਤੈਨੂੰ ਨਾ ਹੀ ਨਾਲ ਘਿਰਨਾ ਨਾ ਹੀ ਨਾਲ ਪਿਆਰ ਫਿਰ ਤੂੰ ਆ ਕਿਉਂ ਕਰਦਾ ਤੂੰ ਕਾਦੇ ਵਾਸਤੇ ਕਰਦਾਗਾ ਇਹ ਉਹ ਕਹਿੰਦਾ ਮੈਨੂੰ ਪੁੱਛਦਾ ਵੀ ਮੈਂ ਕਾਦੇ ਵਾਸਤੇ ਕਰਦਾ ਕਹਿੰਦਾ ਹਾਂ ਕਹਿੰਦਾ ਸੁਣ ਲੈ ਫਿਰ ਉਹ ਕਹਿੰਦਾ ਜੇ ਮੈਨੂੰ ਪੁੱਛਦੇ ਨਾ ਵੀ ਮੈਂ ਕੀ ਚਾਹਣਾ ਹੈ ਤਾਂ ਸੁਣ ਲੈ ਕਹਿੰਦਾ ਬੋਲ ਉੱਥੇ ਉਹਨਾਂ ਨੇ ਬੋਲਿਆ ਕਹਿੰਦਾ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋਟ ਵੱਡੇ ਸਭ ਸੰਬਸੇ ਰਵਿਦਾਸ ਰਹੇ ਪ੍ਰਸੰਨ ਦੇਖੋ ਕਿੱਡੀ ਵੱਡੀ ਗੱਲ ਕਹੀ ਹੈ ਅਸੀਂ ਤਾਂ ਯਾਰ ਉਹਨਾਂ ਦੇ ਉਹਨਾਂ ਦੇ ਕਹੇ ਤੇ ਚੱਲਣ ਦੀ ਤਾਂ ਕੋਸ਼ਿਸ਼ ਦੂਰ ਦੀ ਗੱਲ ਹੈ ਉਹਨਾਂ ਦਾ ਫੋਟੋ ਨਹੀਂ ਲਾ ਸਕਦੇ ਕਰੇ ਬਾਕੀ ਲੈਣਾ ਦੇਣਾ ਸਾਰਾ ਸਾਡੇ ਖਰਚ ਹੁੰਦਾ ਵਕਲੀ ਜਿਨ੍ਹਾਂ ਨੇ ਸਾਡੇ ਵਾਸਤੇ ਲੜਾਈ ਲੜੀ ਉਹਨਾਂ ਦੀ ਫੋਟੋ ਸਾਡੇ ਕਰਾ ਚਾਹੇਂਗੇ ਸਾਡੇ ਲੋਕ ਮੁਰਦਾ ਕਿਸੀਟਿਆ ਕਰਦੇ ਮੁਰਦੇ ਦਾ ਕਫਨ ਪਹਿਨਿਆ ਕਰਦੇ ਮੁਰਦਾ ਖਾਇਆ ਕਰਦੇ ਤਾਂ ਰਵਿਦਾਸ ਨੇ ਕੀ ਕਹਾ ਕਹਿੰਦਾ ਮੈਂ ਤਾਂ ਇਹੋ ਜੇ ਰਾਜਪਾਟ ਦੀ ਗੱਲ ਕਰਦਾ ਐ ਇਹੋ ਜੇ ਰਾਜਪਾਟ ਦੀ ਤਲਾਸ਼ ਚ ਜਹਾਂ ਮਿਲੇ ਸਭਨ ਕੋ ਅੰਨ ਹਰੇਕ ਆਦਮੀ ਨੂੰ ਪੇਟ ਭਰ ਮੀ ਰੋਟੀ ਮਿਲੇ ਐ ਇਹੋ ਜੇ ਰਾਜਪਾਟ ਦੀ ਗੱਲ ਕਰਦਾ ਮੈਂ ਤਾਂ ਜਹਾਂ ਮਿਲੇ ਸਭਨ ਕੋ ਅੰਨ ਛੋਟ ਬੜੇ ਸਭ ਸੰਬਸੇ ਜਨਨ ਕੀ ਉੱਚੀ ਜਾਤ ਵਾਲੇ ਛੋਟੀ ਜਾਤ ਵਾਲੇ ਸਾਰਿਆਂ ਨੂੰ ਮਾਨ ਸਨਮਾਨ ਬਰਾਬਰ ਮਿਲੇ ਫਿਰ ਫਿਰ ਕਹਿੰਦਾ ਰਵਿਆਸ ਰਹੀ ਪ੍ਰਸੰਨ ਯਾਰੋ ਜਿਹੜੇ ਬੰਦੇ ਨੇ ਸਾਡੀ ਖੁਸ਼ੀ ਨੂੰ ਆਪਣੀ ਖੁਸ਼ੀ ਮੰਨ ਲਿਆ ਅਸੀਂ ਤਾਂ ਉਹਦੀ ਫੋਟੋ ਨਹੀਂ ਲਾ ਸਕਦੇ ਘਰ 'ਚ ਸਾਡਾ ਭਲਾ ਕਿਵੇਂ ਹੋਊਗਾ ਬਈ ਦੱਸੋ ਐਸ ਲਈ ਇਹ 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 ਜਿਹੜੀਆਂ ਗੱਲਾਂ ਹੈ ਜਿੰਨਾ ਤੇਰਾ ਸੀ ਸਾਡੇ ਪੁਰਖਿਆਂ ਦੇ ਇਤਿਹਾਸ ਨੂੰ ਨਹੀਂ ਜਾਣਦੇ